ਮੇਰਾ ਨਾਮ ਪੈਂਜ਼ੀ ਕੌਰ ਹੈ। ਅੱਜ ਅਸੀਂ ਤੀਆਂ ਦਾ ਮੇਲਾ ਆਰਗੇਨਾਈਜ਼ ਕੀਤਾ ਜਗਰਾਉਂ ਦੇ ਵਿੱਚ, ਜਿੱਥੋਂ ਸਾਡੇ ਲਈ ਬਹੁਤ ਦੂਰੋਂ ਦੂਰੋਂ ਲੋਕ ਸਾਡੇ ਨਾਲ ਪਹੁੰਚੇ ਨੇ ਮੇਲੇ ਨੂੰ ਐਪਰੀਸ਼ੀਏਟ ਕਰਨ ਲਈ। ਔਰ ਉਹਦੇ ਨਾਲ ਲਾਈਕ ਸਾਡੇ ਕੋਲ ਨੀਤੂ ਮੈਮ ਨੇ ਔਰ ਕਰਮਿਤਾ ਜੀ ਨੇ, ਜਿਹੜੇ ਸਾਡੇ ਮੇਨ ਲਾਈਕ ਆਰਗੇਨਾਈਜ਼ਰਸ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ। ਔਰ ਅੱਜ ਜੋ ਅਸੀਂ ਇਕੱਠੇ ਹੋਏ ਹਾਂ, ਇਹਨਾਂ ਦੀ ਬਦੌਲਤ ਔਰ ਸਭ ਦੇ ਸਾਥ ਦੇ ਸਦਕਾ।
ਇਹ ਅਹ, ਪਹਿਲਾ ਪ੍ਰੋਗਰਾਮ ਹੈ ਜਾਂ ਪਹਿਲਾਂ ਵੀ ਇਸ ਤਰ੍ਹਾਂ ਕਰਾਇਆ?
ਨੋ ਜੀ, ਅਸੀਂ ਪਹਿਲੀ ਵਾਰੀ ਆਰਗੇਨਾਈਜ਼ ਕੀਤਾ ਜਗਰਾਉਂ ਸ਼ਹਿਰ ਦੇ ਵਿੱਚ।
ਤੇ ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਇਆ ਵੀ ਪਲਾਨ ਕਿੱਦਾਂ ਹੋਇਆ ਵੀ ਕਿਵੇਂ ਕੀਤਾ ਜਾਵੇ?
ਸਾਵਨ ਚੱਲ ਰਿਹਾ ਸੀ ਤੇ ਉਸ ਨੂੰ ਲੈ ਕੇ ਥੋੜਾ ਜਿਹਾ ਇਹ ਸੀਗਾ ਕਿ ਕੁਝ ਲਾਈਕ ਕੀਤਾ ਜਾਵੇ, ਸ਼ਹਿਰ ਦੇ ਵਿੱਚ ਕੁਝ ਨਿਊ ਲੈ ਕੇ ਆਇਆ ਜਾਏ।
ਤੀਆਂ ਦੇ ਤਾਂ ਇੱਕ ਮੌਕਾ ਮਿਲਦਾ ਕੁੜੀਆਂ ਨੂੰ ਖੁਸ਼ੀ ਮਨਾਉਣ ਦਾ।
Yeah. ਸੱਜਣ ਸਵਰਨ ਦਾ।
ਜਾਂ ਕੁੜੀਆਂ ਪਿੰਡਾਂ ਦੀਆਂ ਪੇਕੇ ਘਰ ਜਾਂਦੀਆਂ ਨੇ ਜਾਂ ਇਦਾਂ ਖੁਸ਼ੀਆਂ ਮਨਾਉਂਦੀਆਂ ਨੇ ਬੋਲੀਆਂ ਪਾ ਕੇ, ਗਿੱਧੇ ਪਾ ਕੇ। ਤੇ ਸਾਡਾ ਇੱਕ ਛੋਟਾ ਜਿਹਾ ਮੋਟਿਵ ਸੀਗਾ ਕਿ ਜੋ ਪੁਰਾਣੇ ਸੱਭਿਆਚਾਰ ਨਾਲ ਅੱਜ ਕੱਲ੍ਹ ਦੇ ਬੱਚੇ ਟੁੱਟ ਰਹੇ ਨੇ, ਤਾਂ ਅਸੀਂ ਉਹਨਾਂ ਨੂੰ ਪੁਰਾਣਾ ਸੱਭਿਆਚਾਰ ਦਿਖਾਈਏ, ਕਿਤੇ ਨਾ ਕਿਤੇ ਉਹ ਪਰਫਾਰਮੈਂਸਸ ਕਰੀਏ ਜਿਨ੍ਹਾਂ ਨਾਲ ਬੱਚੇ ਅੱਜ ਕੱਲ੍ਹ ਦੇ ਜੋ ਜ਼ਿਆਦਾ ਫੋਨ ਚਲਾਉਂਦੇ ਨੇ, ਅਹ ਮੈਂ ਵੀ ਚਲਾਉਣੀ ਆ ਪਰ ਇੰਨਾ ਨਹੀਂ ਚਲਾਉਂਦੀ, ਜੋ ਪੁਰਾਣੇ ਸੱਭਿਆਚਾਰ ਦੇ ਨਾਲ ਜੁੜਨ।
ਮੈਂ ਤੁਹਾਡਾ ਆਪਣਾ ਮਨੀ, ਮਨੀ ਜੁਐਲਰ ਜਗਰਾਉਂ ਤੋਂ। ਜਿੱਦਾਂ ਕਿ ਤੁਸੀਂ ਦੇਖਿਆ ਕਿ ਅੱਜ ਬਹੁਤ ਹੀ ਸੋਹਣਾ ਪ੍ਰੋਗਰਾਮ ਜਗਰਾਉਂ ਸ਼ਹਿਰ ਦੇ ਵਿੱਚ ਇੱਕ ਨਵੀਂ ਰੀਤ ਸਟਾਰਟ ਕੀਤੀ ਹੈ, ਸਾਉਣ ਦੇ ਮਹੀਨੇ ਦੀਆਂ ਤੀਆਂ, ਜੋ ਕਿ ਹਰ ਇੱਕ ਕੁੜੀ ਨੂੰ ਇੱਕ ਤਿਉਹਾਰ ਦੀ ਬੇਸਬਰੀ ਨਾਲ ਬਹੁਤ ਜ਼ਿਆਦਾ ਹੁੰਦੀ ਹੈ ਖੁਸ਼ੀ ਕਿ ਅਸੀਂ ਬਹੁਤ ਹੀ ਖੁਸ਼ੀ ਨਾਲ ਅਸੀਂ ਸਾਰੀਆਂ ਕੁੜੀਆਂ ਮਜਾਜਣਾਂ ਇਕੱਠੀਆਂ ਹੋ ਕੇ ਅਸੀਂ ਤਿਉਹਾਰ ਨੂੰ ਸੈਲੀਬ੍ਰੇਟ ਕਰੀਏ। ਜਦ ਕਿ ਇਕੱਲੀਆਂ ਕੁੜੀਆਂ ਕੁਝ ਨਹੀਂ ਕਰ ਸਕਦੀਆਂ, ਉਹਦੇ ਲਈ ਇੱਕ ਸਾਨੂੰ ਥੋੜਾ ਜਿਹਾ ਅੱਗੇ ਆਉਣਾ ਪਿਆ। ਅਸੀਂ ਉਹਨਾਂ ਦੇ ਨਾਲ ਮਿਲ ਜੁਲ ਕੇ ਇੱਕ ਫੈਮਿਲੀ ਦੀ ਤਰ੍ਹਾਂ ਉਹਨਾਂ ਨੂੰ ਇੱਕ ਪੁਆਇੰਟ ਆਫ View ਸਮਝ ਕੇ ਇਕੱਠਿਆਂ ਨੂੰ ਅਸੀਂ ਬਹੁਤ ਹੀ ਉਹਨਾਂ ਦਾ ਸਾਥ ਦਿੱਤਾ ਤੇ ਅਸੀਂ ਇਸ ਪ੍ਰੋਗਰਾਮ ਨੂੰ ਕਰ ਪਾਏ। ਤੇ ਸਾਨੂੰ ਇਹ ਸੀ ਉਹ ਸਾਡੀਆਂ ਕੁੜੀਆਂ ਬਹੁਤ ਹੀ ਜ਼ਿਆਦਾ ਇੰਜੋਏ ਕਰਨ। ਸਾਡੇ ਜਗਰਾਉਂ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਸੋਹਣਾ ਜੋ ਵੀ ਕਰਵਾਇਆ ਜਾਊਗਾ ਤੇ ਹਰ ਤੀਆਂ ਦੇ ਫੰਕਸ਼ਨ ਦੇ ਉੱਤੇ, ਤੇ ਸਾਨੂੰ ਹੋਪ ਹੈ ਕਿ ਸਾਰੇ ਜਣੇ ਬਹੁਤ ਇੰਜੋਏ ਕਰਿਆ ਕਰਨਗੇ। ਤੇ ਜਿਵੇਂ ਕਿ ਸਾਨੂੰ ਸਾਰਿਆਂ ਦੀ ਸਾਥ ਦੀ ਲੋੜ ਹੈ, ਅੱਗੇ ਤੋਂ ਇਸ ਵਾਰੀ ਤੁਸੀਂ ਹੋਰ ਵੱਧ ਚੜ੍ਹ ਕੇ ਹਿੱਸਾ ਜ਼ਰੂਰ ਪਾਓ। ਸਤਿ ਸ਼੍ਰੀ ਅਕਾਲ।
ਨਾਮ ਹੈ
ਪਵਨੀਤ ਕੌਰ।
ਇਹ ਤੁਸੀਂ ਇਹਨਾਂ ਨੂੰ ਲੈ ਕੇ ਆਏ ਹੋ ਕਿ ਇਹ ਤੁਹਾਨੂੰ ਲੈ ਕੇ ਆਏ ਆ?
ਇਹ ਸਾਨੂੰ ਲੈ ਕੇ ਆਏ ਨੇ।
ਪ੍ਰੋਗਰਾਮ ਤਾਂ ਪਰ ਤੁਹਾਡਾ, ਇਹ ਤੁਹਾਨੂੰ ਕਿਵੇਂ ਲੈ ਕੇ ਆਏ ਜਿਹੜਾ?
ਇਹ ਮੇਰੇ ਹਸਬੰਡ ਨੇ। ਇਹਨਾਂ ਨੂੰ ਸੀ ਸਾਡੀਆਂ ਵਾਈਫ ਵੱਧ ਚੜ ਕੇ ਹਿੱਸਾ ਲੈਣ ਆਪਣਾ ਤੀਆਂ ਦਾ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਨਾਲ ਫਸਟ ਐਕਸਪੀਰੀਅੰਸ ਹੈ।
ਮਤਲਬ ਆਪਾਂ ਕਹਿ ਸਕਦੇ ਹਾਂ ਫੁੱਲ।
ਸਪੋਰਟ ਆ ਪਰਿਵਾਰ ਦੀ?
ਯੈਸ, ਫਰਸਟ ਐਕਸਪੀਰੀਅੰਸ ਹੈ, ਫੈਮਿਲੀ ਸਾਰੀ ਨਾਲ ਸੀ, ਇਸ ਲਈ ਅਸੀਂ ਇਹਨਾਂ ਨਾਲ ਆਏ ਹਾਂ।
ਬੱਚੇ ਵੀ ਆਏ ਨਾਲ?
ਹਾਂਜੀ।
ਅਹ ਵਧੀਆ ਪ੍ਰੋਗਰਾਮ ਹੋਇਆ?
ਬਹੁਤ ਵਧੀਆ ਫਰਸਟ ਐਕਸਪੀਰੀਅੰਸ ਹੈ। ਹਰ ਵਾਰੀ ਹਰ ਵਾਰ- ਹਰ ਵਾਰੀ ਬਹੁਤ ਵਧੀਆ ਫੰਕਸ਼ਨ ਹੋਏਗਾ। ਐਕਸਪੀਰੀਅੰਸ ਬਹੁਤ ਅੱਛਾ ਸੀ। ਹੈਪੀ ਤੀਆਂ।
ਕੀ ਨਾਮ ਹੈ ਜੀ?
ਗੁਰਪ੍ਰੀਤ ਕੌਰ।
ਅਹ ਗੁਰਪ੍ਰੀਤ ਜੀ, ਕਿ- ਕਿਸ ਤਰ੍ਹਾਂ ਤੁਹਾਨੂੰ ਲੱਗਿਆ ਜਿਹੜਾ ਅੱਜ ਤੀਆਂ ਦਾ?
ਅਸੀਂ ਹਰ ਸਾਲ ਪ੍ਰੋਗਰਾਮ ਕਰਦੇ ਸੀ, ਲੇਡੀਜ਼ ਕਰਦੇ ਸੀ, ਤੀਜ ਸੈਲੀਬ੍ਰੇਸ਼ਨ ਕਰਦੇ ਸੀ, ਲੇਕਿਨ ਕਲੋਨੀ 'ਚ ਹੀ ਕਰਦੇ ਸੀ। ਲੇਕਿਨ ਇਹ ਅੱਜ ਬਹੁਤ ਵਧੀਆ ਹੋਇਆ। ਇਹਨਾਂ ਨੇ ਕਿਹਾ ਸਾਨੂੰ ਕਿ ਆਪਾਂ ਮਤਲਬ ਕਰਨਾ ਹੈ, ਹਾਈ ਲੈਵਲ ਤੇ ਕਰਨਾ ਹੈ, ਤੁਸੀਂ ਉਹ ਰਹਿਣ ਦਿਓ, ਇਹ ਕਰੋ ਜੁਆਇਨ। ਇਹ ਜੁਆਇਨ ਕੀਤਾ, ਬਹੁਤ ਵਧੀਆ ਲੱਗਾ। ਬਹੁਤ ਡਿਫਰੈਂਟ ਚੀਜ਼ਾਂ ਇੱਥੇ ਦੇਖਣ ਨੂੰ ਮਿਲੀਆਂ।
ਪ੍ਰੋਗਰਾਮਾਂ ਗਾਂਹ ਵਾਸਤੇ ਤੁਹਾਨੂੰ ਕੀ ਇਸ ਤੋਂ ਵੱਧ?
ਹਾਂਜੀ, ਹਰ ਸਾਲ ਕਰਾਂਗੇ, ਹੋਰ ਇਸ ਤੋਂ ਵੀ ਜ਼ਿਆਦਾ ਗੈਦਰਿੰਗ ਕਰਾਂਗੇ ਤੇ ਇਸ ਤੋਂ ਵੀ ਜ਼ਿਆਦਾ ਲੋਟ ਆਫ ਗੇਮ, ਸਾਰਾ ਕੁਝ ਕਰਾਂਗੇ।
ਦੂਰੋਂ ਦੂਰੋਂ ਸ਼ਹਿਰਾਂ ਤੋਂ ਵੀ ਬੁਲਾਵਾਂਗੇ ਸਾਰਿਆਂ ਨੂੰ। ਇਸ ਵਾਰੀ ਜਗਰਾਉਂ ਤੋਂ ਤਾਂ ਆਏ ਨੇ, ਸਾਨੂੰ ਬਹੁਤ ਜ਼ਿਆਦਾ ਸਪੋਰਟ ਮਿਲੀ ਹੈ। ਸਾਡੇ ਸਿੰਗਰ ਵੀ ਆਏ ਨੇ, ਮਸ਼ਹੂਰ ਕਲਾਕਾਰ ਵੀ ਆਏ ਨੇ। ਹਰ ਬੰਦੇ ਨੂੰ ਜਿਹਨੂੰ ਵੀ ਅਸੀਂ ਫੋਨ ਕੀਤਾ ਤਾਂ ਉਹਨਾਂ ਨੇ ਇੱਕੋ ਗੱਲ ਕਹੀ, ਅਸੀਂ ਜ਼ਰੂਰ ਪਹੁੰਚਾਂਗੇ। ਸਾਨੂੰ ਹਰ ਬੰਦੇ ਵੱਲੋਂ ਯੋਗਦਾਨ ਪੂਰਾ ਮਿਲਿਆ ਵਾ। ਇਹ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਲੱਗੀ ਇਸ ਵਾਰੀ ਔਰ ਅੱਗੇ ਤੋਂ ਅਸੀਂ ਇਸ ਪ੍ਰੋਗਰਾਮ ਨੂੰ ਹੋਰ ਵੀ ਸਾਡਾ ਲੈਵਲ ਹੈ ਜੋ ਵੱਡਾ ਕਰਕੇ ਇਸ ਪ੍ਰੋਗਰਾਮ ਨੂੰ ਮਨਾਉਂਦੇ ਰਵਾਂਗੇ। ਸਾਨੂੰ ਤੁਹਾਡਾ ਯੋਗਦਾਨ ਜ਼ਰੂਰ ਚਾਹੀਦਾ ਜੀ ਸਰ। ਔਰ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਹੋਰ ਵੀ ਉਮੀਦ ਹੈ ਕਿ ਜਿਹੜਾ ਤੁਹਾਡੀ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਜਾਏਗੀ ਔਰ ਇੱਕ ਕੱਲੀ ਕੱਲੀ ਕੁੜੀ ਜਦੋਂ ਸੁਣੂਗੀ ਇਹ ਆਵਾਜ਼, ਤਾਂ ਉਹਦਾ ਵੀ ਦਿਲ ਕਰੇਗਾ ਅੱਗੇ ਤੋਂ ਆ ਕੇ ਪ੍ਰੋਗਰਾਮ ਨੂੰ ਜੁਆਇਨ ਕਰਨ ਦਾ। ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਆਪਣਾ?
ਬਲਦੇਵ ਸਿੰਘ।
ਦੇਵ ਸਿੰਘ, ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ?
ਮੈਂ ਬੇਸਿਕਲੀ ਲੁਧਿਆਣੇ ਤੋਂ।
ਇਹ ਤੁਸੀਂ ਸਪੈਸ਼ਲਿਸਟ ਪ੍ਰੋਗਰਾਮ ਲਈ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਇਕੱਲੇ ਆਏ ਹੋ, ਫੈਮਿਲੀ ਨਾਲ ਆਏ ਹੋ?
ਫੈਮਿਲੀ ਨਾਲ ਆਇਆ ਜੀ।
ਤੇ ਕੋਈ ਪਾਰਟਿਸਿਪੇਟ ਵੀ ਕੀਤਾ ਤੁਸੀਂ?
ਬੱਚਿਆਂ ਨੇ ਕਰਿਆ।
ਤੇ ਤੁਸੀਂ ਪਹਿਲਾਂ ਟ੍ਰੈਡੀਸ਼ਨਲ ਹੈਗੀ ਤੁਹਾਡੀ ਡਰੈਸ ਪਾਈ ਹੋਈ ਹੈ, ਜਿਵੇਂ ਚਾਦਰਾ ਜਿਹੜਾ ਭੁੰਦੇ ਜਾਂਦੇ ਸੀ, ਕਿਸ ਤਰ੍ਹਾਂ ਆਪਣੀ ਸਪੈਸ਼ਲ ਸਵਾਇਆ ਜਾਂ ਕਿੱਦਾਂ ਇਹ?
ਨਹੀਂ, ਮੈਂ ਪਹਿਲਾਂ ਵੀ ਮੈਂ ਪਾ ਚੁੱਕਿਆ ਵਾਂ ਇਹ। ਮੈਨੂੰ ਵਧੀਆ ਲੱਗਦਾ ਵਾ ਵੀ ਪੰਜਾਬ ਨਾਲ ਜੁੜੇ ਰਹਿੰਦੇ ਆ। ਹਮ,
ਇਹ ਕਿੱਦਾਂ ਦਾ ਤੁਹਾਨੂੰ ਤੇ ਫੀਲ ਹੋਇਆ ਆ ਕੇ?
ਬਹੁਤ ਵਧੀਆ। ਮੈਂ ਫਸਟ ਟਾਈਮ ਆਇਆ ਇਹ ਜਿਹੇ ਫੰਕਸ਼ਨ 'ਚ ਵੀ।
ਇਹੋ ਜਿਹੇ ਫੰਕਸ਼ਨ ਹੋਣੇ ਚਾਹੀਦੇ ਤੁਹਾਨੂੰ ਲੱਗਦਾ?
ਜ਼ਰੂਰ ਹੋਣੇ ਚਾਹੀਦੇ ਨੇ।
ਤੁਸੀਂ ਕੋਈ ਪਾਰਟਿਸਿਪੇਟ ਵੀ ਕੀਤਾ ਇਸ ਪ੍ਰੋਗਰਾਮ?
ਨਹੀਂ, ਬੱਚਿਆਂ ਨੇ ਕਰਿਆ ਵਾ ਪਾਰਟਿਸਿਪੇਟ।
ਤੁਸੀਂ ਨਹੀਂ ਕੀਤਾ?
ਨਹੀਂ, ਫੈਮਿਲੀ ਦੇ ਨਾਲ ਆਇਆ ਵਾ।
ਫੈਮਿਲੀ ਦੇ ਨਾਲ ਹੀ ਆਏ ਹੋ। ਕੀ ਨਾਮ ਮੇਰਾ ਆਪਣਾ?
ਵੀਰੇ, ਮੇਰਾ ਨਾਮ ਰਮਨਦੀਪ ਸਿੰਘ ਤੇ ਮੈਂ ਮੋਗੇ ਤੋਂ ਆਇਆ ਵੀਰੇ।
ਤੁਸੀਂ ਕਿੱਥੋਂ ਆਏ? ਪਹਿਲੀ ਵਾਰੀ ਆਏ ਹੋ ਇੱਥੇ?
ਹਾਂਜੀ, ਪਹਿਲੀ ਵਾਰ ਇੱਥੇ ਵੈਸੇ।
ਤੁਸੀਂ ਐਜ਼ ਗੈਸਟ ਆਏ ਹੋ ਜਾਂ ਕਿਸ ਤਰ੍ਹਾਂ ਆਏ?
ਨਹੀਂ, ਮੈਂ ਫੈਮਿਲੀ ਨਾਲ ਆਇਆ, ਮਤਲਬ ਅਸੀਂ ਆਰਗੇਨਾਈਜ਼ ਕਰਾਇਆ ਵਾ।
ਕਿੱਦਾਂ ਲੱਗਿਆ ਤੁਹਾਨੂੰ ਆ ਕੇ?
ਬਹੁਤ ਵਧੀਆ ਜੀ। ਮਤਲਬ ਜਿਸ ਹਿਸਾਬ ਨਾਲ ਆਪਾਂ ਮਤਲਬ ਆਪਣਾ ਜਿਹੜਾ ਪੁਰਾਣੇ ਰਿਵਾਜ ਸੀਗੇ ਸਾਰੇ ਆਪਾਂ ਮਤਲਬ ਫਿਰ ਤੋਂ ਇੱਕ ਵਾਰ ਆਪਾਂ ਦਿਖਾਏ ਆ ਜਿਵੇਂ ਹਨਾ, ਉਹ ਬਹੁਤ ਵਧੀਆ ਲੱਗਿਆ। ਜਿਵੇਂ ਮੇਰੇ ਭੈਣ ਭਰਾ ਨੇ ਉਹਨੇ ਪਾਰਟਿਸਿਪੇਟ ਕੀਤਾ ਹੈਗਾ, ਉਹਨਾਂ ਦੀ ਪਰਫਾਰਮੈਂਸ ਸੀਗੀ ਤੇ ਮਤਲਬ ਦੇਖ ਕੇ ਬਹੁਤ ਵਧੀਆ ਲੱਗਦਾ ਕਿ ਆਪਣਾ ਕਿਵੇਂ ਟ੍ਰੈਡੀਸ਼ਨਲ ਚੀਜ਼ਾਂ ਸੀਗੀਆਂ ਆਪਣੀਆਂ। ਉਹ ਬੜੀ ਮਨ ਨੂੰ ਬਹੁਤ ਖੁਸ਼ੀ ਹੁੰਦੀ ਆ।
ਠੀਕ ਹੈ ਜੀ, thank you.
ਕਹਿੰਦਾ ਮੇਰੇ ਜੀਜੇ ਨੇ ਲੈ ਸੌ ਕੇ ਵਾਰੀ ਵਾਰੀ ਵਾਸੀ ਕੱਢਣ ਗਿਆ ਸੀ ਬਟੂਏ 'ਚ ਪੈਸੇ ਪਾ ਕੇ। ਨੀ ਫੇਰ ਤਾਂ ਕੁਛ ਲਿਆਂਦਾ ਹੀ ਹੋਣਾ ਤੇਰੇ ਵਾਸਤੇ। ਨੀ ਸਵਾਹ ਲੈਣਾ ਸੀ ਪਟਿਆਲੇ ਦੇ ਸੁੱਕੋ ਕੁੜਿਆ ਦੇ ਟਿਕਾ ਕੇ। ਨੀ ਫੋਟ ਨੀ ਇਹ ਤਾਂ ਭਲੇ ਮਾੜੀ ਹੋਈ ਜੀਜੇ ਨਾਲ। ਨੀ ਲੈ ਹੋਰ ਸੁਣ ਲਾ, ਇੱਕ ਦਿਨ ਮੈਨੂੰ ਕਹਿੰਦਾ ਚੱਲ ਮੇਰੇ ਪੇਕੇ ਚੱਲੀਏ। ਨੀ ਮੈਂ ਤਾਂ ਭੱਜੀ ਭੱਜੀ ਨੇ ਮਾਰੀ ਤੇ ਬਹਿ ਗਈ ਸਾਈਕਲ ਤੇ। ਨੀ ਬੰਦੇ ਰਾਹ ਗਈ ਸਾਡੇ ਪਾਸੇ ਨੀ ਉਧਰਲੇ ਪਾਸੇ ਚੜਾਤਾ ਸਾਈਕਲ ਰੋੜੇ ਤੇ। ਨੀ ਅਸੀਂ ਤਾਂ ਡਿੱਗੇ, ਜੀਜਾ ਤੁਹਾਡਾ ਸਾਈਕਲ ਤੋਂ ਡਿੱਗਿਆ ਸੀ ਸੁਕਾ ਕੇ। ਸੋਰੇ ਜਾਂਦਾ ਜਾਂਦਾ ਤੁਰ ਗਿਆ ਮੁੰਡਾ ਚੜਾ ਕੇ। ਨੀ ਮੈਂ ਮਰ ਜਾ, ਨੀ ਇਹ ਤਾਂ ਜੀਜੇ ਨਾਲ ਫੇਰ ਮਾੜੀ ਹੋ ਗਈ। ਨੀ ਫੇਰ ਕਿਹੜਾ ਟਿਕਿਆ, ਜਾ ਕੇ ਲੱਗ ਗਿਆ ਮੇਰੇ ਪੇਕਿਆਂ ਤੇ ਪ੍ਰਾਹੁਣਚਾਰੀ ਘੋਟਣ। ਕਹਿੰਦਾ ਰੋਟੀ ਨਹੀਂ ਖਾਂਦਾ, ਮੁਰਗਾ ਲਿਆਓ। ਨੀ ਫੇਰ ਤਾਂ ਲਿਆਤਾ ਹੋਣਾ ਮੁਰਗਾ। ਮੈਂ ਕਿਹਾ ਮੇਰੇ ਵੀਰੇ ਕਿਹੜਾ ਕੱਟੀ, ਪਹਿਲਾਂ ਉਹਨੂੰ ਮੁਰਗਾ ਬਣਾਇਆ।